ਉਹ ਬੱਲੇ ਕਰਨ ਤੇ ਆ, ਕਿੱਦਾਂ?
ਵਧੀਆ ਵਧੀਆ, ਤੂੰ ਸੁਣਾ ਸੈਸ?
ਠੀਕ ਠਾਕ ਆ?
ਆਹੋ, ਬੜੇ ਦਿਨਾਂ ਬਾਅਦ ਲੱਭ- ਲੱਭਾ ਅੱਜ।
ਉਹ ਬਾ ਕੋਈ ਨਹੀਂ ਭਰਾਵਾ, ਇਦਾਂ ਦਾ ਪਤਾ ਫੇਰੇ ਤੋਰੇ ਤੇ ਰਹੀਦਾ ਜ਼ਿਆਦਾ।
ਆਹੋ, ਇਹ ਤੇ ਗੱਲ ਹੈ ਹੀ ਆ।
ਘਰ ਪਰਿਵਾਰ ਕਿੱਦਾਂ, ਸਾਰੇ ਠੀਕ ਠਾਕ ਆ?
ਆਹੋ ਯਾਰ, ਘਰ ਪਰਿਵਾਰ ਤੇ ਠੀਕ ਆ, ਤੇਰੇ ਤੋਂ ਕਾਹਦਾ ਲੁਕਾਅ ਵਾ, ਤੂੰ ਤੇ ਭਰਾ ਹੀ ਆ ਆਪਣਾ।
ਹੂੰ। ਕੀ ਗੱਲ ਹੋ ਗਈ ਆ?
ਯਾਰ ਘਰ ਨਾਲ ਲੜਾਈ ਬੜੀ ਚੱਲਣ ਡਈ ਆ।
ਕਿਉਂ?
ਉਹ ਯਾਰ ਮਾਤਾ ਮੇਰੀ ਕਹਿੰਦੀ ਆ ਵੀ ਤੂੰ ਇਹ ਤਾਈ ਹੁਣਾਂ ਨੂੰ ਨਹੀਂ ਮਿਲਣਾ।
ਅੱਛਾ।
ਤੇ ਯਾਰ ਤਾਈ ਹੁਣ ਮੇਰਾ ਮੋਹ ਬੜਾ ਕਰਦੇ ਆ।
ਆਹੋ, ਉਹ ਤਾਂ ਗੱਲ ਹੈਗੀ ਆ।
ਹਨਾ, ਤੇ ਨਾ ਉਹਨਾਂ ਦਾ ਕੋਈ ਨਿਆਣਾ ਹੀ ਆ।
ਆਹੋ।
ਤੇ ਉਹਨਾਂ ਨੂੰ ਵੀ ਇਹੀ ਆ ਵੀ ਮੈਂ ਇਕੱਲਾ ਇਕੱਲਾ ਵਾਂ, ਵੀ ਚੱਲ ਉਹਨਾਂ ਦਾ ਵੀ ਕੋਈ ਨਿਆਣਾ ਨਹੀਂ, ਉਹ ਮੇਰੇ ਸਹਾਰੇ ਆ।
ਹੂੰ। ਆਹੋ।
ਤੇ ਮਾਤਾ ਮੇਰੀ ਕਹਿੰਦੀ ਆ ਵੀ ਤੂੰ ਇਹ ਉਹਨਾਂ ਨੂੰ ਮਿਲਣਾ ਨਹੀਂ, ਏਦਾਂ ਨਹੀਂ ਕਰਨਾ, ਓਦਾਂ ਨਹੀਂ ਕਰਨਾ।
ਅੱਛਾ।
ਮੈਂ ਤਾਂ ਉਹਨਾਂ ਨੂੰ ਬਥੇਰਾ ਸਮਝਾਉਣਾ ਵਾ ਵੀ ਯਾਰ ਸਾਡੇ 'ਚ ਕਿਹੜਾ ਕੁੱਖ ਵੰਡਿਆ ਵਾ। ਹਨਾ।
ਮੇਰੀ ਸੁਣ ਲਾ ਗੱਲ, ਇਹ ਨਾ ਹੋਏ ਵੀ ਤਾਈ ਤੇਰੀ ਕੋ ਹੋਰ ਨਾ ਲੈ ਆਵੇ ਤੇ ਮੁੜ ਕੇ ਤੁਸੀਂ ਮੂੰਹ ਵੱਲ ਵੇਂਦੇ ਰਹੋ।
ਹੂੰ। ਉਹ ਯਾਰ ਇਹ ਵੀ ਘਰ ਤੈਨੂੰ ਮੈਂ ਦੱਸਦਾ, ਇਹ ਵੀ ਗੱਲਬਾਤ ਚੱਲਣ ਡਈ ਓ।
ਹੈਂ।
ਆਹੋ, ਤਾਈ ਕਹਿੰਦੀ ਵੀ ਮੈਂ ਆਪਣੇ ਭਰਾ ਦਾ ਮੁੰਡਾ ਲੈ ਆਉਣਾ ਇੱਥੇ, ਆਪਣਾ ਭਤੀਆ ਲੈ ਆਉਣਾ ਵਾ।
ਅੱਛਾ।
ਆਹੋ, ਤੇ ਮੈਂ ਤਾਂ ਮਾਤਾ ਨੂੰ ਦੱਸਿਆ ਸੀ ਵੀ ਤੂੰ ਏਦਾਂ ਉਹਨਾਂ ਵਿਤਕਰੇ ਕਰਦੀ ਆ, ਤੇ ਉਹ ਕਹਿੰਦੀ ਮੈਂ ਲੈ ਆਉਣਾ ਹੀ ਆਪਣਾ ਭਤੀਆ, ਤੇ ਉਹ ਮੰਨਦੀ ਨਹੀਂ ਉਹ।
ਮੇਰੀ ਸੁਣ ਲਾ ਗੱਲ, ਤੁਸੀਂ ਇਹ ਗੱਲ ਘਾਟੇ ਚ ਹੋਏ ਨਾ ਜੇ।
ਤੇ ਮੈਂ ਕਹਿਣ ਡਿਆ ਸੀ ਵੀ ਜਿਹੜੇ ਮੈਨੂੰ ਪੈਲੀ ਆਉਂਦੀ ਆ ਨਾ, ਵੀ ਉਦਾਂ ਤਾਂ ਉਹਨਾਂ ਦੇ ਚੱਲ ਕੋਈ ਨਿਆਣਾ ਹੈ ਨਹੀਂ ਆ, ਤੇ ਜਿਹੜੀ ਪੈਲੀ ਉਹਨਾਂ ਦੀ ਉਹ ਸਾਡੀ ਇੱਕ ਹਿਸਾਬ ਦੀ।
ਹੂੰ।
ਤੇ ਜੇ ਜੇ ਕਿਤੇ ਉਹਨਾਂ ਨੇ ਆਪਣਾ ਭਤੀਆ ਲੈ ਆਂਤਾ ਯਾਰ, ਪੈਲੀ ਫਿਰ ਅੱਧੋ ਅੱਧੀ ਹੋ ਜਾਣੀ ਆ।
ਉਹ ਤੇ ਤੇਰੀ ਆ। ਹੂੰ। ਪਾ ਮੇਰੀ ਸੁਣ ਗੱਲ, ਉਹਨਾਂ ਦੀ ਜ਼ਮੀਨ ਜਾਇਦਾਦ ਵਾ, ਉਹ ਤੈਨੂੰ ਦੇ ਦੇਣ, ਉਹ ਭਤੀਏ ਨੂੰ ਦੇ ਦੇਣ।
ਆਹੋ।
ਜੇ ਭਤੀਆ ਆ ਗਿਆ ਤੇ ਉਹ ਭਤੀਏ ਦੀ ਆ, ਤੂੰ ਮੁੜ ਕੇ ਚੇਤਾ ਭੁੱਲ ਜਾ ਵੀ ਤੇਰੀ ਵੀ ਕਿਤੇ ਹਿੱਸਾ ਹੈਗਾ ਵਿੱਚ ਉਹਦੇ।
ਹੂੰ। ਉਹੀ ਤੇ ਮੈਂ ਮਾਤਾ ਆਪਣੀ ਨੂੰ ਸਮਝਾਉਣ ਡਿਆ ਵਾਂ, ਉਹਨੂੰ ਹੁਣ ਗੱਲ ਸਮਝ ਚ ਲੱਗਣੀ ਆ। ਵੇਖੋ ਹੁਣ ਮੈਂ ਘਰ ਜਾ ਕੇ, ਹਾਏ ਤੇ ਗਏ ਹੀ ਸ਼ਹਿਰ, ਜੋ ਮੈਂ ਹੁਣ ਅੰਦਰ ਅੰਦਰ ਜਾਂਦਾ ਤੇ ਫਿਰ ਵੇਖਣਾ।
ਇੱਕ ਕਰੀ ਨਾ ਚੰਗੀ ਤਰ੍ਹਾਂ ਪੱਲੇ ਪਾ ਮਾਤਾ ਦੇ ਪੈ ਗੱਲ ਏ।
ਓਏ ਮੈਂ ਤਾਂ ਮਾਤਾ ਨੂੰ ਦੱਸੀ ਇਹ ਗੱਲ, ਤੇ ਮੇਰੇ ਖਿਆਲ ਨਾਲ ਨਾ ਉਹਨੇ ਬਾਪੂ ਨੂੰ ਵੀ ਦੱਸੀ। ਤੇ ਬਾਪੂ ਨੀ ਇਹੋ ਜਿਹੀ ਗੱਲਾਂ ਦਾ ਕੰਮ ਕੁਮ ਕਰਦਾ ਹੁੰਦਾ, ਉਹ ਸਿੱਧਾ ਕਹਿੰਦਾ ਹੁੰਦਾ ਵੀ ਯਾਰ ਸਾਡੇ ਕਿਹੜਾ ਕੱਖ ਵੰਡਿਆ ਵਾ, ਵੀ ਜੇ ਉਹਨਾਂ ਦਾ ਨਹੀਂ ਕੋਈ ਨਿਆਣਾ ਹੈਗਾ ਤਾਂ ਤੂੰ ਵੀ ਉਹਨਾਂ ਦੇ ਨਿਆਣਿਆਂ ਵਰਗਾ ਹੀ ਆ।
ਓਏ ਮੇਰੀ ਸੁਣ ਗੱਲ, ਤੇਰੇ ਪਿਓ ਤੇ ਤੇਰੇ ਤਾਏ ਦੇ ਇਹ ਗੱਲਾਂ ਨਹੀਂ ਦਿਮਾਗ 'ਚ ਆਉਂਦੀਆਂ।
ਆਹੋ ਯਾਰ, ਮੈਂ ਬਾਪੂ ਦਾ ਹਿਸਾਬ ਲਾਇਆ ਵਾ, ਜਦੋਂ ਮਾਤਾ ਗੱਲ ਕਰਨ ਡਈ ਨਾ ਬਾਪੂ ਨਾਲ, ਸੁਣ ਲਿਆ ਸੀ ਮੈਂ, ਤੇ ਬਾਪੂ ਤੋਂ ਉਦੋਂ ਗਾਲਾਂ ਕੱਢਣ ਡਿਆ ਸੀ ਵੀ ਤੈਨੂੰ ਮੈਂ ਬੜਾ ਕਿਹਾ ਸੀ ਵੀ ਮੁੰਡੇ ਨੂੰ ਜਾਣ ਦਿਆ ਕਰ, ਵੀ ਉਹਨਾਂ ਨੂੰ ਮਿਲ ਲੈਂਦਿਆ ਕਰ।
ਹਾਂ।
ਹੁਣ ਜੇ ਉਹਨੇ ਆਪਣਾ ਭਤੀਆ ਲੈ ਆਂਤਾ ਤਾਈ ਨੇ, ਯਾਰ ਸਾਡਾ ਤਾਂ ਕੰਮ ਔਖਾ ਹੋ ਹੀ ਜਾਣਾ ਵਾ।
ਉਹ ਤੇਰਾ ਕੀ ਲਾ ਲਿਆ ਵਾ, ਤੇਰੇ ਨਾਲ ਪਿਆਰ ਹੀ ਕਰਦੇ ਉਹ।
ਉਹ ਯਾਰ ਪਿਆਰ ਤੇ ਕਰਦੇ ਆ ਸੈਰ, ਹੁਣ ਤੂੰ ਵੀ ਸਿਆਣਾ ਵਾ।
ਆਹੋ।
ਯਾਰ ਜਦੋਂ ਭਤੀਆ ਆ ਗਿਆ, ਉਹਨਾਂ ਨੇ ਸਾਡੀ ਸਾਰ ਪੁੱਛਣੀ ਭਲਾ?
ਉਹਨਾਂ ਦਾ ਤਾਂ ਭਤੀਏ ਨਾਲ ਮੋਹ ਹੈ ਨਾ, ਮੁੜ ਕੇ ਤੂੰ ਭੁੱਲ ਜਾ।
ਆਹੋ ਉਹੀ ਤੇ ਗੱਲ ਆ, ਮੈਂ ਵੀ ਯਾਰ ਉਹੀ ਗੱਲ ਸੋਚਣ ਡਿਆ ਸੀ। ਚੱਲ ਹੁਣ ਅੰਦਰ ਜਾ ਕੇ ਤੇ ਮਾਤਾ ਨੂੰ ਕਹਿਣਾ ਵਾ ਵੀ ਤੂੰ ਨਾ ਹੁਣ ਕੋਈ ਗੱਲ ਕਰੀ। ਵੈਸੇ ਯਾਰ ਮਾਤਾ ਮੇਰੀ ਕਿੱਥੇ ਟਲਦੀ ਆ, ਜੇ ਤਾਈ ਕੰਮ ਕਰਦੀ ਕੋਈ ਉਹ 'ਚ ਵੀ ਨੋਕ ਟੋਕ ਕਰਦੀ ਰਹਿੰਦੀ ਆ। ਤੇ ਜੇ ਮੇਰਾ ਤਾਇਆ ਕਿਤੇ ਬਾਪੂ ਨੂੰ ਬਾਹਰ ਬੂਰ ਲੈ ਜਾਂਦਾ ਵਾ ਤਾਂ ਤਾਂ ਉਹ ਗੱਲਾਂ ਕਰਦੀ ਆ, ਜੇ ਮੈਨੂੰ ਪੈਸੇ ਦੇ ਦਿੰਦੇ ਤਾਂ ਗੱਲਾਂ ਕਰਦੀ ਆ।
ਹੂੰ। ਹੂੰ।
ਫਿਰ ਯਾਰ ਉਹ ਬੰਦਾ ਕਰੇ ਵੀ ਕੀ, ਉਹ ਵੀ ਅੱਕ ਜਾਂਦੇ ਆ।
ਨਹੀਂ, ਤੁਹਾਡਾ ਕਿਹੜਾ ਇੱਕ ਦੋ ਕਿੱਲਾ ਵਾ?
ਆਹੋ।
ਹੈਂ, ਸੁੱਖ ਨਾਲ ਕਿੰਨੀ ਪੈਲੀ ਆ ਤੁਹਾਡੇ ਕੋਲ।
ਉਹੀ ਤਾਂ ਹਿਸਾਬ ਲਾਉਣ ਡਿਆ ਨਾ ਮੈਂ ਵੀ ਵੀ ਯਾਰ ਜੇ ਉਹਨਾਂ ਨੇ ਆਪਣਾ ਭਤੀਆ ਲੈ ਆਂਤਾ, ਪੈਲੀ ਤਾਂ ਅੱਧਾ ਹੀ ਅੱਧੀ ਹੋ ਜਾਣੀ ਆ।
ਆਹੋ।
ਤੇ ਫਿਰ ਕੀ ਫਾਇਦਾ ਸਾਨੂੰ ਇੱਕੋ ਘਰ 'ਚ ਰਹਿਣ ਦਾ।
ਹੂੰ।
ਆ ਚੱਲ ਠੀਕ ਆ ਯਾਰ, ਚਾਹ ਪਾਣੀ।
ਨਹੀਂ, ਮੈਂ ਨਾ ਮੇਰੀ ਗੱਲ ਸੁਣ, ਜੇ ਮੰਮੀ ਸਮਝੂ ਠੀਕ ਤੇ ਮੈਂ ਸਮਝਾ ਲੂੰਗਾ ਆਪ ਆ ਕੇ, ਤੇ ਤੂੰ ਜਾ ਹੁਣ ਘਰ, ਫਿਰ ਗਾਲਾਂ ਨਾ ਖਾ ਲਈ, ਠੀਕ ਆ?
ਹਾਂ। ਆਹੋ, ਤੈਨੂੰ ਫਿਰ ਮੈਂ ਦੱਸੂਗਾ। ਆਹੋ ਚੱਲ ਠੀਕ ਆ।
ਆਹ ਚੰਗਾ।
ਜਿਹੜੀ ਮੈਂ ਗੱਲ ਸੁਣੀ ਆ ਕਰਨ ਕੋ, ਜੇ ਕਿਤੇ ਉਹ ਸੱਚੀ ਹੋ ਗਈ ਤੇ ਇਹ ਤੇ ਕੰਮ ਹੀ ਬੜਾ ਖਰਾਬ ਹੋ ਜਾਣਾ ਵਾ। ਮੈਂ ਤੇ ਸੋਚ ਕੇ ਬੈਠੀ ਆ ਵੀ ਇਹ ਘਰ ਵੀ ਮੇਰਾ ਵਾ, ਜ਼ਮੀਨ ਜਾਇਦਾਦ ਵੀ ਸਾਡੀ ਆ, ਤੇ ਜੇ ਇਹਨੇ ਕਿਤੇ ਨਿਆਣਾ ਲੈਂਦਾ ਫਿਰ ਤਾਂ ਸਭ ਕਾਹੇ ਦੀਆਂ ਵੰਡੀਆਂ ਪੈ ਜਾਣੀਆਂ ਵਾ। ਨਹੀਂ ਨਹੀਂ, ਇਹ ਚੀਜ਼ ਮੈਂ ਬਰਦਾਸ਼ਤ ਨਹੀਂ ਕਰ ਸਕਦੀ। ਮੈਂ ਏਦਾਂ ਕਰਨੀ ਆ, ਹੁਣ ਮੈਂ ਕਰਨ ਨੂੰ ਸਮਝਾਉਣੀ ਆ ਵੀ ਪੁੱਤ ਹੁਣ ਤੂੰ ਉਹਨਾਂ ਦੇ ਨਾਲ ਨਾਲ ਰਹਿ, ਕੋਈ ਗੱਲ ਨਹੀਂ। ਜ਼ਮੀਨ ਨੂੰ ਹਿਸ ਕਰਨ ਵਾਸਤੇ ਨਾ ਹਾਸਲ ਤੇ ਮੈਂ ਕੁਛ ਵੀ ਕਰ ਸਕਨੀ ਆ। ਕਰਦੀ ਆ ਗੱਲ ਜਾ ਕੇ ਮੁੰਡੇ ਨਾਲ। ਕਰਨਾ ਪੁੱਤ ਬੈਠਾ ਵਾ?
ਹਾਂਜੀ ਮੰਮੀ ਜੀ। ਹਾਂਜੀ ਬੈਠਾ।
ਮੈਨੂੰ ਲੱਗਦਾ ਤੂੰ ਟੈਨਸ਼ਨ ਲੈਣ ਡਿਆ ਉਹ ਗੱਲ ਦੀ ਹੈ।
ਟੈਨਸ਼ਨ ਕੀ ਲੈਣੀ ਹੈ ਮੰਮੀ, ਮੈਨੂੰ ਤਾਂ ਸੈਰਸ ਵੀ ਮਿਲਿਆ ਸੀ ਅੱਜ।
ਅੱਛਾ।
ਉਹਨੂੰ ਮੈਂ ਆਹ ਗੱਲ ਦੱਸੀ ਸੀ।
ਹਾਂ।
ਉਹ ਕਹਿੰਦਾ ਵੀ ਤੂੰ ਜਿੰਨਾ ਆਪਣੀ ਤਾਈ ਨਾਲ ਘੁਲ ਮਿਲ ਕੇ ਰਹਿ ਸਕਦਾ, ਕਹਿੰਦਾ ਰਹਿ।
ਪੁੱਤ ਇਸੇ ਕਰਕੇ ਤੇ ਮੈਂ ਤੇਰੇ ਕੋਲ ਆਈ ਆ। ਮੇਰੀ ਗੱਲ ਸੁਣ, ਜੋ ਪਿੱਛੇ ਹੋ ਗਿਆ ਨਾ ਉੱਤੇ ਪਾ ਦੇ ਮਿੱਟੀ, ਤੇ ਹੁਣ ਗਾਂਹ ਤੋਂ ਨਵੀਂ ਸੋਚ ਸੋਚੀਏ ਮਾਂ ਪੁੱਤ, ਠੀਕ ਵਾ ਨਾ?
ਉਹੀ ਤੇ ਮੈਂ ਮੰਮੀ ਸੋਚਣ ਡਿਆ ਵਾਂ। ਉਹ ਮੈਨੂੰ ਇਹੀ ਗੱਲ ਕਹਿਣ ਡਿਆ ਸੀ, ਕਹਿੰਦਾ ਤੁਹਾਡੇ ਕੋਲ ਕਿਹੜਾ ਇੱਕ ਦੋ ਕਿੱਲਾ ਵਾ ਵੀ ਜੇ ਇੱਕ ਉਹਨਾਂ ਕੋਲ ਚਲ ਗਿਆ, ਇੱਕ ਤੁਹਾਡੇ ਕੋਲ ਆ ਗਿਆ। ਕਹਿੰਦਾ ਸੁੱਖ ਨਾਲ ਤੁਹਾਡੀ ਪੈਲੀ ਵੀ ਬਥੇਰੀ ਆ।
ਹਾਂ,
ਕਹਿੰਦਾ ਨਾਲੇ ਕਹਿੰਦਾ ਜੇ ਉਹਨਾਂ ਨੇ ਆਪਣਾ ਭਤੀਜਾ ਲੈ ਆਂਤਾ ਤੇ ਕਹਿੰਦਾ ਅੱਧੀ ਪੈਲੀ ਤੇ ਉਹਨਾਂ ਦੇ ਨਾਂ ਚੱਲ ਜਾਣੀ ਆ, ਤੇ ਕਹਿੰਦਾ ਤੁਹਾਨੂੰ ਕੀ ਫਾਇਦਾ ਹੋਇਆ?
ਇਹੋ ਤੇ ਮੈਂ ਗੱਲ ਕਹਿਨੀ ਆ। ਵਾਕਿਆ ਸਹੀ ਗੱਲ ਵਾ, ਤੇਰੀ ਤੇ ਪੈਲੀ ਦੇ ਪੁੱਤ ਅੱਧ ਹੋ ਜਾਣਾ ਵਾ।
ਉਹੀ ਤੇ ਮੈਂ ਸੋਚਣ ਡਿਆ ਸੀ ਵੀ ਤਾਈ ਨਾਲ ਹੁਣ ਥੋੜ੍ਹੇ ਮਿੱਠੇ ਪਿਆਰੇ ਹੋ ਕੇ ਰਹਿਣਾ ਹੀ ਪੈਣਾ।
ਆਹੋ, ਤੇ ਇਹ ਗੱਲ ਹੁਣ ਪੱਲੇ ਬੰਨ ਲਾ, ਠੀਕ ਵਾ ਨਾ? ਹੁਣ ਜਿੱਦਾਂ ਉਹ ਕਹਿੰਦੀ ਹੁੰਦੀ ਆ ਨਾ ਉਦਾਂ ਹੀ ਕਰਿਆ ਕਰ, ਤੇ ਆਪਣੇ ਤਾਏ ਦੇ ਮਗਰ ਮਗਰ ਫਿਰਿਆ ਕਰ, ਠੀਕ ਵਾ ਨਾ?
ਹਾਂਜੀ। ਮੇਰਾ ਇਰਾਦਾ ਮੇਰਾ ਆਪਣੇ ਨਾ ਤਾਏ ਨਾਲ ਹੀ ਗੱਲ ਕਰਦਾ ਵਾਂ ਵੀ ਤਾਇਆ ਜੀ ਤੁਸੀਂ ਨਾ ਮੰਨਿਓ, ਆਪਣਾ ਭਤੀਜਾ ਲਿਆਉਣ ਨੂੰ।
ਹੂੰ ਹੂੰ ਮੇਰੀ ਗੱਲ ਸੁਣ, ਤੂੰ ਨਾ ਕੋਈ ਗੱਲ ਕਰੀ ਭਤੀਏ ਭਤੂਏ ਦੀ, ਤੂੰ ਸਿਰਫ ਉਹਨਾਂ ਨਾਲ ਪਿਆਰ ਪਾ ਜਿੱਦਾਂ ਅੱਗੇ ਪਾਇਆ ਸੀਗਾ, ਠੀਕ ਆ?
ਹੂੰ ਹੂੰ
ਅੱਗੇ ਤੇ ਮੈਂ ਤੰਗ ਹੁੰਦੀ ਸੀ ਨਾ, ਮੇਰੀ ਮੱਤ ਤੇ ਪੜਦਾ ਪੈ ਗਿਆ ਸੀਗਾ। ਹੁਣ ਏਦਾਂ ਕਰ, ਤੂੰ ਪਿਆਰ ਪਾ ਦੋਵਾਂ ਜੀਆਂ ਦੇ ਨਾਲ, ਉਹਨਾਂ ਦੇ ਮਗਰ ਮਗਰ ਫਿਰ ਉਹਨਾਂ ਦਾ ਆਪੇ ਮਨ ਬਦਲ ਜਾਣਾ ਵਾ।
ਇੱਦਾਂ ਹੀ ਕਰਦਾ ਮੰਮੀ।
ਠੀਕ ਵਾ ਨਾ?
ਤਾਈ ਵੈਸੇ ਸਵੇਰ ਦੀ ਲੱਭੀ ਤੇ ਨਹੀਂ ਆ, ਕਮਰੇ 'ਚ ਬੈਠੀ ਹੋਣੀ ਆ।
ਹਾਂ।
ਮੇਰਾ ਇਰਾਦਾ ਜਾ ਕੇ ਤੇ ਉਹਨਾਂ ਨਾਲ ਗੱਲ ਗੁੱਲ ਕਰਦਾ ਵਾਂ।
ਆਹ, ਦੋਵਾਂ ਜੀਆਂ ਨਾਲ ਏਦਾਂ ਘੁਲ ਮਿਲ ਜਾ ਵੀ ਜਿੱਦਾਂ ਤੂੰ ਹੀ ਉਹਨਾਂ ਦਾ ਮੁੰਡਾ ਵਾ, ਵੀ ਸਾਰਾ ਕੁਝ ਤੇਰੇ ਨਾਲ ਹੀ ਲਾ ਦੇਣ ਬਸ। ਤੇ ਜਦੋਂ ਲਾ ਦੇਣਗੇ ਤੇਰੇ ਨਾਲ ਸਾਰਾ ਕੁਝ, ਫਿਰ ਤੂੰ ਕੌਣ ਤੇ ਮੈਂ ਕੌਣ, ਠੀਕ ਵਾ ਨਾ ਪੁੱਤ?
ਉਹੀ ਤੇ ਗੱਲ ਆ ਹੁਣ। ਇਹ ਤੇ ਗੱਲ ਹਾਂਜੀ ਇਹ ਤੇ ਗੱਲ ਹੈ ਵਾ।
ਹੁਣ ਨਾ ਪੁੱਤ ਘਿਓ ਜਿਹੜਾ ਵਾ ਨਾ ਸਿੱਧੀ ਉਂਗਲ ਨਾਲ ਨਹੀਂ ਨਿਕਲਣਾ, ਉਂਗਲ ਟੇਢੀ ਕਰਨੀ ਪੈਣੀ ਆ, ਠੀਕ ਵਾ ਨਾ?
ਇਹ ਤੇ ਗੱਲ ਮੰਮੀ ਹੈਗੀ ਆ। ਮੈਨੂੰ ਵੀ ਲੱਗਦਾ ਵਾ ਵੀ ਤਾਈ ਨਾ ਹੁਣ ਸੋਚਣ ਡਈ, ਇਹਨੇ ਪੱਕਾ ਕਰ ਹੀ ਲਿਆ ਵੀ ਮੈਂ ਆਪਣਾ ਭਤੀਜਾ ਲੈ ਕੇ ਆਉਣਾ ਹੀ ਆ।
ਉਹ ਤੋਂ ਪਹਿਲਾਂ ਪਹਿਲਾਂ ਨਾ ਤੂੰ ਹੁਣ ਇੱਕ ਮਿੰਟ ਖੜਾ ਨਾ ਛੱਡ ਇਹਨਾਂ ਦੋਵਾਂ ਜੀਆਂ ਦਾ।
ਇਹਨਾਂ ਨੂੰ ਮੈਂ ਹੁਣ ਇਕੱਲੇ ਛੱਡਣ ਹੀ ਨਹੀਂ ਦੇਣਾ, ਕਿਉਂਕਿ ਜੇ ਕਿਉਂਕਿ ਜੇ ਤਾਈ ਨੇ ਇੱਕ ਵਾਰੀ ਕਰ ਲਈ ਨਾ ਤਾਏ ਨਾਲ ਗੱਲ, ਤੇ ਤਾਈ ਨੂੰ ਲੈ ਆਉਣਾ ਝੱਟ ਤਾਈ ਨੇ ਗੱਲਾਂ 'ਚ, ਤੇ ਤਾਇਆ ਸਾਡਾ ਹੈ ਵੀ ਉਹਦਾ, ਉਹਨੇ ਗੱਲਾਂ 'ਚ ਆ ਜਾਣਾ ਵਾ।
ਜਿੱਥੇ ਜਾਂਦੇ ਆ, ਨਾਲ ਨਾਲ ਜਾ ਇਹਨਾਂ ਦੇ। ਹੂੰ ਤੇ ਪੁੱਤ ਵੇਖ ਮੇਰੀ ਗੱਲ ਸੁਣ, ਜਾਇਦਾਦ ਦਾ ਮਾਮਲਾ ਵਾ ਆਹ, ਜਿਹੜਾ ਘਰ ਵਾ ਇਹ ਸਾਰਾ ਹੁਣ ਤੇਰਾ ਹੀ ਆ, ਤੇ ਮੁੜ ਕੇ ਘਰ ਵਿੱਚ ਪੈ ਜਾਣੀ ਆ ਵੰਡ ਹੈ, ਅੱਧਾ ਤੈਨੂੰ ਮਿਲਣਾ ਵਾ।
ਹੂੰ ਹੂੰ ਉਹ ਤੇ ਗੱਲ ਹੈ।
ਮੇਰਾ
ਤੇ ਪੁੱਤ ਅਸੀਂ ਪੂਰਾ ਲੈਣਾ ਪੂਰਾ।
ਆਹੋ, ਉਹ ਤਾਂ ਗੱਲ ਹੈ ਵਾ। ਮੈਂ ਮੰਮੀ ਤੁਹਾਨੂੰ ਪਹਿਲਾਂ ਹੀ ਕਹਿੰਦਾ ਹੁੰਦਾ ਸੀ ਵੀ ਨਾ ਤਾਈ ਨੂੰ ਮਾੜਾ ਕਿਹਾ ਕਰੋ।
ਹਮ।
ਹੁਣ ਵੇਖ ਲਓ, ਜੇ ਉਹਨੇ ਆਪਣਾ ਭਤੀਆ ਲਿਆ ਤਾਂ ਤੁਹਾਨੂੰ ਸਾਰੇ ਟੱਬਰ ਨੂੰ ਔਖਾ ਹੋਣਾ।
ਪੁੱਤ ਮੇਰੀ ਤੇ ਮੱਤ ਤੇ ਪੜਦਾ ਪਿਆ ਸੀ, ਮੈਂ ਤੇ ਪਛਤਾਉਣ ਡਈ ਆ ਵੇਲੇ ਨੂੰ। ਚੱਲ ਕੋਈ ਗੱਲ ਨਹੀਂ, ਜੋ ਹੋ ਗਿਆ ਨਾ ਹੋ ਗਿਆ, ਪਰ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ।
ਹੂੰ ਹੂੰ।
ਚੁੱਪ ਕਰਕੇ ਨਾ ਹੁਣ ਤੂੰ ਮਗਰ ਮਗਰ ਪਰਛਾਵੇਂ ਵਾਂਗੂ ਫੇਰ ਇਹਨਾਂ ਦੇ ਵੀ ਜਿਹੜਾ ਤੇਰੇ ਤੇ ਡੁੱਲ ਜਾਣੇ ਵੀ ਸਾਡਾ ਪੁੱਤ ਕਰਨੀ ਆ, ਤੇ ਮੈਂ ਵੀ ਕਹਿ ਦੂੰਗੀ ਵੀ ਕੋਈ ਗੱਲ ਨਹੀਂ, ਇਹੋ ਹੀ ਆ ਤੁਹਾਡਾ ਸਾਰਾ ਕੁਛ ਹੈਂ।
ਆਹੋ, ਇਹ ਤਾਂ ਗੱਲ ਕਰਨੀ ਆ।
ਤੇ ਕੋਈ ਨਹੀਂ ਪੁੱਤ, ਮਿੱਠਾ ਪਿਆਰਾ ਹੋ ਕੇ ਅੰਦਰ ਪੈ ਜਾ ਇਹਨਾਂ ਦੇ। ਜਾਇਦਾਦ ਲੈਣੀ ਹੋਵੇ ਤੇ ਬੜਾ ਕੁਛ ਕਰਨਾ ਪੈਂਦਾ ਵਾ, ਠੀਕ ਵਾ ਨਾ?
ਉਹ ਤੇ ਮੈਨੂੰ ਹੁਣ ਮੰਮੀ ਪਤਾ ਲੱਗਣ ਹੀ ਡਿਆ ਵਾ।
ਆਹੋ, ਤੇ ਵੇਖ ਲੈ ਕਿੱਡੀ ਛੇਤੀ ਸੋਚਿਆ ਇਹਨੇ ਵੀ ਮੈਂ ਹੋਰ ਨਿਆਣਾ ਲੈ ਆਉਂਦੀ ਆ, ਤੇ ਹੁਣ ਇਹ ਕੰਮ ਤੂੰ ਹਟਾਉਣਾ ਵਾ।
ਇਹ ਤੇ ਮੈਂ ਕੋਈ ਗੱਲ ਨਹੀਂ, ਹੁਣ ਜਾਣਾ ਵਾ ਤੇ ਗੱਲ ਗੁੱਲ ਕਰਦਾ ਵਾ ਨਾ ਮਿੱਠਾ ਪਿਆਰਾ ਹੋ ਕੇ।
ਬਸ ਬਸ, ਮਿੱਠਾ ਪਿਆਰਾ ਹੋ ਕੇ ਅੰਦਰ ਵੜ ਜਾ ਇਹਨਾਂ ਦੇ।
ਆਹ ਇਹ ਤੇ ਗੱਲ ਹੈ।
ਬਾਕੀ ਗੱਲ ਕੋਈ ਨਹੀਂ, ਜਦੋਂ ਉਹਨਾਂ ਦਾ ਤੇਰੇ ਨਾਲ ਮੋਹ ਓਨਾ ਹੀ ਹੋ ਗਿਆ ਫੇਰ ਤੇ ਫਿਰ ਕਿਹਦੀਆਂ ਗੱਲਾਂ ਤੇ ਕਿਹਦੀਆਂ ਬਾਤਾਂ, ਠੀਕ ਆ ਨਾ?
ਹੂੰ।
ਸਭ ਕੁਝ ਤੇਰਾ ਹੀ ਆ ਪੁੱਤ।
ਫਿਰ ਇੱਕ ਵਾਰੀ ਪੈਲੀ ਨਾਂ ਲੱਗ ਗਈ ਸਾਡੇ, ਫਿਰ ਆਪਾਂ ਕਿਹਨੂੰ ਜਾਣਦੇ?
ਹੂੰ। ਉਹ ਤੇ ਗੱਲ ਵਾ, ਮੈਂ ਤਾਂ ਹੀ ਤੇਰੇ ਵੱਲ ਆਈ ਸੀ ਵੀ ਤੇਰੇ ਖਾਨੇ 'ਚ ਗੱਲ ਪਾ ਕੇ ਆਉਣੀ ਆ।
ਆ ਇਹ ਤੇ ਗੱਲ ਹੈ ਮੰਮੀ।
ਠੀਕ ਆ ਨਾ? ਤੇ ਹੁਣ ਮੈਂ ਨਹੀਂ ਤੈਨੂੰ ਡੱਕਦੀ, ਜਿੱਦਾਂ ਵੀ ਹੁੰਦਾ ਵਾ ਨਾ, ਹੁਣ ਬਸ ਪਰਛਾਵਾਂ ਬਣ ਜਾ ਇਹਨਾਂ ਦੋਵਾਂ ਜੀਆਂ ਦਾ ਤੂੰ।
ਇਦਾਂ ਹੀ ਕਰਦਾ।
ਆਹੋ।
ਚਲੋ ਮੰਮੀ, ਕੋਈ ਗੱਲ ਨਹੀਂ, ਤੁਸੀਂ ਵੇਖ ਲਓ ਕੋਈ ਕੰਮ ਕਾਰ।
ਆਹੋ, ਚੱਲ ਕੋਈ ਨਹੀਂ, ਮੈਂ ਕਰ ਲੈਨੀ। ਤੇ ਹੁਣ ਜਿਹੜੀ ਮੈਂ ਗੱਲ ਕਹੀ ਆ ਨਾ, ਗੌਰ ਕਰੀ ਇੱਥੇ।
ਆ ਜਾਣਾ ਮੈਂ, ਕੋਈ ਗੱਲ ਨਹੀਂ।
ਆਹੋ।
ਵੇਖ ਮੰਮੀ ਹੁਣ ਕਿੱਦਾਂ ਸਲਾਹਾਂ ਦੇਣ ਡਈ ਓ। ਉਦੋਂ ਤੇ ਬੜਾ ਪੈਂਦੀ ਹੁੰਦੀ ਸੀ ਭੱਜ ਭੱਜ ਤਾਈ ਨੂੰ। ਉਦੋਂ ਮੈਂ ਬਥੇਰਾ ਕਹਿੰਦਾ ਹੁੰਦਾ ਸੀ ਕਿ ਮੰਮੀ ਨਾ ਤਾਈ ਨੂੰ ਕੁਛ ਕਿਹਾ ਕਰ, ਉਹ ਵਿਚਾਰੀ ਇਕੱਲੀ ਬਹਿ ਬਹਿ ਰੋਂਦੀ ਓ। ਉਦੋਂ ਕਹਿੰਦੀ ਹੁੰਦੀ ਵੀ ਇਹ ਤੇ ਪਖੰਡ ਕਰਦੀ ਆ, ਇਹ ਤੇ ਇੱਦਾਂ ਕਰਦੀ ਆ, ਉੱਦਾਂ ਕਰਦੀ ਆ। ਉਹ ਵਿਚਾਰੀ ਘਰ ਦਾ ਸਾਰਾ ਕੰਮ ਵੀ ਕਰਦੀ ਸੀ ਤਾਂ ਸਭ ਕੁਝ। ਹੁਣ ਪੈਲੀ ਦਾ ਲਾਲਚ ਆ ਨਾ, ਹੁਣ ਤੇ ਮੈਨੂੰ ਮਿੱਠਾ ਪਿਆਰਾ ਬਣਾਉਣਾ ਹੀ ਆ ਉਹਨਾਂ ਨਾਲ। ਚੱਲ ਵੈਸੇ ਮੈਨੂੰ ਵੀ ਮਿੱਠਾ ਪਿਆਰਾ ਬਣਨਾ ਹੀ ਪੈਣਾ ਵਾ, ਪੈਲੀ ਆਪਾਂ ਕਿਸੇ ਦੇ ਹੱਥ 'ਤੇ ਜਾਣ ਨਹੀਂ ਦੇਣੀ। ਚੱਲ ਹੁਣ ਤਾਈ ਕੋਲ ਜਾਂਦਾ ਨਾ, ਕੀ ਕਹਿੰਦੀ ਤਾਈ।